ਇਹ ਕੰਮ ਦੀ ਖਾਤਰ ਮੋਰਚੇ ਵੀ ਲਾਏ ਸਰਕਾਰਾਂ ਦੇ ਖਿਲਾਫ ਮੈਂ ਹੈਰਾਨ ਐ ਐਸਾ ਹਾਲਤ ਨਹੀਂ ਮੈਂ ਦੇਖੀ ਕਦੀ ਵੀ ਜਿਹੜਾ ਬੋਤਨ ਚੱਕਾ ਦੋ ਟੋਕਰੋ ਇਹ ਤਾਂ ਉਹਨੂੰ ਪਤਾ ਹਰਜੋਤ ਬੈਥ ਨੂੰ ਵੀ ਜਾਂ ਪਹਿਲਾ ਇਲੈਕਸ਼ਨ ਤੇ ਬਚਤਰ ਜਿਹੜਾ ਮੇਰੇ ਕੋ ਮੇਰ ਦਸਦਾ ਤੇ ਇੱਥੇ ਪੀਦੋ ਦੀ ਅੱਜ ਹਵਾ ਚ ਕਿਤੇ ਕਿਤੇ ਪਹੁੰਚ ਗਏ ਬੈਂਸਾਹਬ ਕਿਤੇ ਕਿਤੇ ਪਹੁੰਚ ਗਏ ਤੇ ਅਸੀਂ ਉੱਥੇ ਹੀ ਐ ਓ ਹੁਣ ਤਾਂ ਪੁੱਤ ਮੇਰਿਆਂ ਸਕੇਜਾਂ ਦੇ ਦੇ ਕੇ ਆ ਬੋਲਣਾ ਤੂੰ ਫੋਨ ਤੇ ਗੱਲ ਕਰ ਕੇ ਦੱਸ ਕੇ ਨਾ ਵਿਆਹ ਗੱਲ ਆ ਰਹਾ ਦੇ ਤੈਨੂੰ ਕਿਹਨਿਆਰਾ ਮਿਲਦਾ ਸਗਾਰੀ ਪੌੜਾ ਦੱਸੂ ਲੋਕਾਂ ਦੀ ਭਾਵਨਾ ਦੱਸੂ ਲੋਕਾਂ ਦੇ ਦਿਲ ਹਿਰਦੇ ਦੱਸੂ ਵੀ ਕਿਆ ਹੋਣਾ ਜੋ ਜਿਹੜੇ ਤੁਹਾਡੇ ਪਿੰਡ ਦੇ ਮੁੰਡੇ ਆ ਹੁਣ ਨੌਜਵਾਨ ਆ ਹਾਂਜੀ ਇਹਨਾਂ ਨੂੰ ਸੁਚੇਤ ਕਰਿਆ ਕਰੋ ਜਿਹੜੀਆਂ ਚੀਜ਼ਾਂ ਤੋਂ ਫਿਰ ਦੱਸਿਆ ਕਰੋ ਇਹਨਾਂ ਨੂੰ ਮੈਨੂੰ ਕੀ ਗੱਲ ਪੜਾਣੀ ਮੁੰਡੇ ਦੀ ਜ਼ਿੰਦਗੀ ਖਰਾਬ ਕਰਾ ਦੀ ਇਹਨਾਂ ਸਰਕਾਰਾਂ ਦੇ ਐਸੇ ਬੁੱਤੇ ਤੇ ਬੈਠੇ ਦੀ ਗੱਲ ਐ ਹੂੰ ਮੈਂ ਸਾਹਮਣੇ ਗੱਲ ਕੀਤੀ ਉਹ ਕੰਦਾ ਫਾਪਾ ਮੈਂ ਨਹੀਂ ਕੱਲ ਕਣੀ ਮਖਾ ਤੁਸੀਂ ਮੇਰੇ ਕੋ 4-5 ਦਿਨ 4-5 ਵਜੇ 6-7 ਵਜੇ ਪਹਿਲਾਂ ਹਾਲੇ ਇਲੈਕਸ਼ਨਾਂ ਤੋਂ ਹੂੰ ਮੂੰ ਮੇਰੀ ਸੁਣਦੇ ਨਹੀਂ ਹੈ ਹੂੰ ਕਦੇ ਆਗਲੀ ਮੈਂ ਨਾ ਗੱਲ ਕਿਹਨੇ ਸਰਪੋਰਟਰ ਹੈ ਉਹਨੂੰ ਪਤਾ ਕਿਥੇ ਕਿਥੇ ਕੀ ਆ ਬੀਤਿਆ ਕਰਦੀ ਤੁਹਾਨੂੰ ਪੂਰੇ ਪੰਜਾਬ ਦਾ ਕਿ ਇੰਡੀਆ ਦਾ ਪਤਾ ਤੁਹਾਨੂੰ ਉਹ ਨਹੀਂ ਰਿਹਾ ਤੁਸੀਂ ਤੁਸੀਂ ਨਹੀਂ ਤੁਸੀਂ ਵੀ ਨਹੀਂ ਬੋਲਦੇ ਉਹ ਨਹੀਂ ਰਿਹਾ ਪੂਰੇ ਪੰਜਾਬ ਦਾ ਕਿ ਇੰਡੀਆ ਦਾ ਪਤਾ ਤੁਹਾਨੂੰ ਉਹ ਨਹੀਂ ਰਿਹਾ ਤੁਸੀਂ ਤੁਸੀਂ ਵੀ ਨਹੀਂ ਤੁਸੀਂ ਵੀ ਨਹੀਂ ਬੋਲਦੇ ਉਹ ਨਹੀਂ ਰਿਹਾ ਬਾਬਾ ਜੀ ਪਹਿਲਾਂ ਸੰਘਰਸ਼ ਕਰਦੇ ਰਹੇ ਹੋ ਹਾਂ ਜੀ ਫਿਰ ਹੁਣ ਡਰ ਕਿਉਂ ਲੱਗਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿੰਡਾਂ ਦੇ ਵਿੱਚ ਘੁੰਮਦੇ ਆਏ ਕਿ ਦੇਖੀਏ ਪਿੰਡਾਂ ਦੇ ਵਿੱਚ ਕੀ ਬਾਕੀ ਰਹਿ ਗਿਆ ਕਿਉਂਕਿ ਪਿੰਡ ਸ਼ਾਨ ਹੁੰਦੇ ਸੀ ਪਿੰਡਾਂ ਦੀਆਂ ਬਜ਼ੁਰਗ ਸ਼ਾਨ ਹੁੰਦੇ ਸੀ ਪਿੰਡਾਂ ਦੀ ਸ਼ਾਨ ਹੁੰਦੇ ਸੀ ਪਿੱਪਲ ਦਰਖਤ ਜੋ ਮੋੜਾਂ ਦੇ ਉੱਤੇ ਲੱਗੇ ਹੋਏ ਸੀ ਦਰਾਕਤ ਜੋ ਦਲੀਆਂ ਦੇ ਉੱਤੇ ਲੱਗੇ ਹੋਏ ਤੇ ਜਿੱਥੇ ਬਜ਼ੁਰਗ ਜਾਂ ਲੋਕ ਇਕੱਠੇ ਹੋ ਕੇ ਬੈਠਦੇ ਸੀ ਅਜਿਹਾ ਇੱਕ ਨਜ਼ਾਰਾ ਵੇਖਣ ਨੂੰ ਮਿਲਿਆ ਤੇ ਆਪਾਂ ਬਾਬਾ ਜੀ ਦੇ ਕੋਲੇ ਆ ਗਏ ਆਪਾਂ ਗੱਲਬਾਤ ਕਰ ਲਈ ਕਿਉਂਕਿ ਫਿਰ ਲੰਘ ਰਹੇ ਸੀ ਕੋਈ ਅਚਨਚੇਤ ਹੀ ਆਪਣੀ ਮੁਲਾਕਾਤ ਹੋਈ ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੁਰਾਣੇ ਸਮਿਆਂ ਦੇ ਵਿੱਚ ਵੇਖਿਆ ਜਾਂਦਾ ਸੀ ਕਿ ਪਿੰਡਾਂ ਦੇ ਸੱਥਾ ਲੱਗ ਜਾਂਦੇ ਸੀ ਬਜ਼ੁਰਗ ਨੌਜਵਾਨ ਇਕੱਠੇ ਹੋ ਕੇ ਬੈਠਦੇ ਸੀ ਅੱਜ ਜਿੱਥੇ ਲੰਘੇ ਜਾਂਦੇ ਸੀ ਬਾਬਾ ਜੀ ਹੁਣੀ ਮਿਲ ਗਿਆ ਬਾਈ ਅੱਜ ਫੇਰ ਤੁਸੀਂ ਇੱਕ ਪੁਰਾਣੀ ਯਾਦ ਜਿਹੜੀ ਜਿੱਤਾ ਜਾ ਕਰ ਦਿੱਤੀ ਕਿ ਜਦੋਂ ਸਿਆਣੇ ਜਾਂ ਨਿਆਣੇ ਤਰਕਤਾ ਦੇ ਥੱਲੇ ਬੈਠੇ ਹੁੰਦੇ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਅੱਜ ਬੈਠੇ ਹੋਏ ਤੁਸੀਂ ਬੜਾ ਆਨੰਦ ਆ ਤੁਹਾਨੂੰ ਵੇਖ ਕੇ ਤੁਹਾਨੂੰ ਕਿਵੇਂ ਲੱਗ ਰਿਹਾ ਆ ਆਨੰਦ ਤੁਹਾਨੂੰ ਕਿਹਾ ਆਣਾ ਹੁਣ ਕਿਹਾ ਆਨੰਦ ਆਣਾ ਹੁਣ ਸਮਾਂ ਅਸੀਂ ਪਤਾਪੁਰ ਸੇ ਕੈਰੋਂ ਤੇ ਜਾ ਗਏ 1962 ਤੋਂ ਲਾ ਪੰਜਾਬੀ ਸੂਬੇ ਦਾ ਮੋਰਚਾ ਲਾਇਆ ਮਾਸਟਰ ਤਾਰਸੇ ਦਾ 1750 ਨੇ ਜਾਂ ਤੋਂ ਅਸੀਂ ਜੇਲਾ ਕਰਦੇ ਪੰਥ ਦੀ ਖਾਤਰ ਪੰਜਾਬ ਦੀ ਖਾਤਰ ਅੱਜ ਸਰਕਾਰਾਂ ਕੈਰੋ ਮੁਲਕ ਯਾਦ ਹੋਣ ਤੇ ਲਗਾ ਹੁਣ ਤੱਕ ਸਮਾ ਵੀ ਦੋ 17 ਦੇ ਸਰਕਾਰਾਂ ਨੇ 9 ਗਿੰਦੋ ਪਰ ਸਰਕਾਰਾਂ ਤੇ ਮੈਂ ਤਾਂ ਹਰਾਨ ਰਹਿ ਗਿਆ ਬਈ ਐਸੀ ਸਰਕਾਰਾਂ ਸਾਰੀਆਂ ਹੰਡਾਈਆਂ ਅਸੀਂ ਮੋਰਚੇ ਵੀ ਲਾਏ ਅਸੀਂ ਸਭ ਕੋ ਕੀਤਾ ਲੋਕ ਕਦੇ ਪਬਲਿਕ ਦੀ ਖਾਤਰ ਪੰਥ ਦੀ ਖਾਤਰ ਜ਼ਿਮੀਂਦਾਰਾਂ ਦੀ ਖਾਤਰ ਹਰੇ ਕੰਮ ਦੀ ਖਾਤਰ ਮੋਰਚੇ ਵੀ ਲਾਇਆ ਸਰਕਾਰਾਂ ਦੇ ਖਿਲਾਫ ਮੈਂ ਹੈਰਾਨ ਐ ਐਸਾ ਹਾਲਤ ਨਹੀਂ ਮੈਂ ਦੇਖੀ ਕਦੀ ਵੀ ਜਿਹੜਾ ਬੋਲਦਾ ਉਹਨਾਂ ਚੱਕਾ ਅੰਦਰ ਠੋਕ ਦੋ ਹੂੰ ਐਜੀ ਸਰਕਾਰ ਮੈਂ ਕਹਿਰੋ ਤੇ ਲਾ ਕੇ ਕਹਿਰੋ 12 ਬੰਦਾ ਕਹਦੇ ਤੇ ਪਰ ਉਹਨੇ ਵੀ ਸਾਨੂੰ ਅਸੀਂ ਬੜੇ ਸਿਗਾਜ ਕੀਤੇ ਪ੍ਰਤਾਪ ਸਿੰਘ ਕਹਿਰੋ ਕਹਿਰੋ ਨੇ ਵੀ ਸਾਨੂੰ ਅੰਦਰ ਨਹੀਂ ਕੀਤਾ ਹੂੰ ਅਸੀਂ ਪੰਜਾਬੀ ਸੂਬੇ ਚ ਮੋਰਚੇ ਗਏ ਆ ਧਰਮ ਦੀ ਖਾਤਰ ਗਏ ਆ ਪਰ ਪ੍ਰਤਾਪ ਸਿੰਘ ਕਹਿਰੋ ਨੇ ਸਾਨੂੰ ਕਿਸੇ ਬਲੇਮ ਲਾ ਕੇ ਅੰਦਰ ਨਹੀਂ ਕੀਤਾ ਪੰਜਾਬੀ ਸੂਬਾ ਮੋਰਚਾ ਲੜਿਆ ਹੋਇਆ ਤੁਸੀਂ ਲੜਿਆ ਸੀ ਮੈਂ ਜੇਲਾ ਕੱਟੀਆਂ ਮੈਂ ਜੇਲ੍ਹ ਕੱਟੀ ਐ ਅੰਮੜ ਜੀ ਸੀ ਜੇਲ੍ਹ ਕੱਟੀ 173 ਚ ਹੂੰ ਫੇਰ ਤਾਰਾ 25 ਸਾੜੀ ਐ ਤਾਰਾ 25 ਸਾੜੀ ਐ ਸੀ ਵੀ ਸਾਨੂੰ ਸਵਤਾਰਥ ਸਿੱਧਨ ਸਿੱਖ ਨੂੰ ਸਿੱਖ ਨਹੀਂ ਲਿਖਿਆ ਵਾ ਸਾਨੂੰ ਸਿੱਖ ਲਿਖੋ ਸਾਡੀ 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 ਬਰਾਦਰੀ ਜੋ ਕੋਈ ਸੇਕ ਕੌਮ ਹੈ ਇਹ ਬੀਸੀ ਕੋ ਕੌਮ ਹੈ ਇੱਕ ਸਾਨੂੰ ਜਿਵੇਂ ਗੱਲ ਕੀਤੀ ਅਸੀਂ ਤਾਰਾ 25 ਦਾ ਤਾਰਾ 25 ਸਾੜੀ ਸਾਨੂੰ ਜੇਲ੍ਹ ਮਿਲੀ ਹੂੰ ਜੇ ਜਿੰਦਰਾ ਗਾਂਧੀ ਨੇ ਸਜਾਬ ਪਸ਼ਾਬ ਵਾਲਿਆਂ ਮੁਲਕਾਂ ਤੇ ਵੀ ਜਿਨ੍ਹਾਂ ਨੇ ਸੰਵਿਧਾਨ ਸਾạt ਤਾਂ ਉਹਨਾਂ ਨੂੰ ਸਜਾ ਦੋ ਸੋਖੜੀ ਦਈਏ ਕਿਆ ਕਿਆ ਉਹਨਾਂ ਬਰਤਾਰਾ ਕਰੀਏ ਇੰਦਰਾ ਗਾਂਧੀ ਕਹਿੰਦੀ ਵੀ ਹੁਣ ਇਹਨਾਂ ਨੂੰ ਦੇਸ਼ ਨਿਕਾਲਾ ਦੋ ਕਾਲੇ ਪਾਣੀ ਕਰੋ ਅਜੀ ਕਿਆ ਸਾਨੂੰ ਪ੍ਰਸ਼ਾਦਾ ਸਿੰਘ ਹੈ ਹੂੰ ਐ ਤਾਂ ਗੁਰੂ ਜਤਸ ਮੇ ਪਾਛੀ ਦੀ ਫੌਜ ਹੈ ਐ ਤਾਂ ਜਿੱਥੇ ਜਾਣਾ ਉੱਥੇ ਹੀ ਰੰਗ ਲਾਣਾ ਹੂੰ ਅੱਜ ਜਾਨੀ ਜਿੱਥਾ ਮਰਜੀ ਭੇਜ ਦੋ ਹੂੰ ਅਤੇ ਉਸ ਤੋਂ ਬਾਅਦ ਧਰਮ ਜੀ ਦਾ ਮੋਰਚਾ ਲੱਗਿਆ ਆ ਗੱਲ ਤੁਸੀਂ ਮੈਂ ਤੁਹਾਨੂੰ ਪਹਿਲਾਂ ਪਹਿਲੇ ਇਹ ਗੱਲ ਸੁਣਾਦਮਾ ਸੋਚਾਂ ਸਰਕਾਰਾਂ ਦੀਆਂ ਤੁਸੀਂ ਕਹਿੰਦੇ ਪਹਿਲੇ ਸ਼ੁਰੂਆਤ ਕੀਤੀ ਐ ਵੀ ਅਸੀਂ ਪੁਰਾਣਾ ਜ਼ਬਾਨਾ ਸੁਣਿਆ ਐ ਵੀ ਬੋਰਡ ਹੁੰਦੇ ਤੇ ਸੱਥਾਂ ਜ ਮੁੰਡੇ ਵੱਡੇ ਬਜ਼ੁਰਗ ਬੈਠਦੇ ਤੇ ਅੱਛੇ ਬਜ਼ੁਰਗ ਤੇ ਗੱਲਾਂ ਬਾਤਾਂ ਹੁੰਦੀਆਂ ਸਲਾਹਾਂ ਹੁੰਦੀਆਂ ਜੀ ਸਲਾਹਾਂ ਹੁੰਦੀਆਂ ਬਚਾਰਤਾ ਰਹਿੰਦੀਆਂ ਤਿਆਂ ਆਪਣੇ ਪਾਈਸ਼ਾ ਦੇ ਬਾਰੇ ਕੋ ਸੋਚਾਂ ਵਾ ਚ ਗੱਲਾਂ ਹੁੰਦੀਆਂ ਹਮ ਅੱਜ ਤੁਸੀਂ ਨੌ ਜਾਣ ਵੰਡੇ ਤੁਸੀਂ ਪ੍ਰੈਸ ਰਿਪੋਰਟ ਆ ਤੁਸੀਂ ਫਿਰਦੇ ਤੁਰਦੇ ਆ ਉਹ ਸੀਨ ਦੇਖਿਆ ਕਿਤੇ ਬਸ ਕਿਤੇ ਪਿੰਡ ਚ ਹੈਗਾ ਨਿਲਕ ਬਲ ਨਹੀਂ ਨਹੀਂ ਹੈ ਜੀ ਨਹੀਂ ਛੱਡਿਆ ਉਹ ਜੇ ਸਾਝੀ ਜਗ੍ਹਾ ਤੇ ਲੜਾਮ ਕਰਤੀ ਜੇ ਸਾਝੀ ਸਾਹਾ ਸਾਝੀ ਜਗ੍ਹਾ ਦੇ ਵਿੱਚ ਸਾਮਾਨ ਤਾਂ ਨਾ ਸਰਕਾਰਾਂ ਨੇ ਉਹਨੂੰ ਕਿਸੇ ਉਹਦੇ ਦਾਇਰੇ ਚ ਲੈ ਗਿਆ ਲੜਾਮ ਕਰਦੇ ਲੋਕ ਕਿੱਥੇ ਮਿਲਣੇ ਸਾਨੂੰ ਹਮ ਮੈਂ ਤਾਂ ਮਾਸਟਰ ਨੂੰ ਕਿਹਾ ਮੈਂ ਮਾਸਟਰ ਜੀ ਯਾਦਗਾਰੀ ਕੇ ਕੈਮਰਾ ਰੱਖ ਦੋ ਹੂੰ ਇਹ ਕਿ ਸਕੂਲ ਚ ਪੀਪਲ ਨਾਲ ਬੋਰਡ ਲਾ ਦੋ ਹਾਂ ਉਹ ਅਸੀਂ ਜਿਹੜਾ ਚੀਜ਼ ਦੇਖੀ ਵੀ ਜੱਥੇ ਕੋ ਬੈਠੇ ਦੇਖਤਾ ਲਈਏ ਉਹ ਨਿਆਣੇ ਤੇ ਦੇਖਣੇ ਬਜ਼ੁਰਗਾਂ ਲਈ ਯਾਦਗਾਰ ਨਿਆਣੇ ਤੇ ਦੇਖੋਗੇ ਆ ਦੇਖ ਥੱਲੇ ਬੈਠੇ ਅੱਜ ਫਿਰ ਆ ਟੁੰਡਾ ਬੁੱਟਾ ਹੈ ਟੁੰਡਾਂ ਦੇ ਥੱਲੇ ਬੈਠੇ ਹੋਏ ਟੁੰਡੇ ਥੱਲੇ ਬੈਠੇ ਆ ਸਾਨੂੰ ਤੁਹਾਨੂੰ ਦੇਖ ਕੇ ਯਾਦ ਆ ਗਿਆ ਆਪਾਂ ਚਲੋ ਸਿਆਣੇ ਨੇ ਕਹਿੰਦੇ ਹੁੰਦੇ ਸਿਆਣੇ ਬੰਦੇਆਂ ਸਿਆਣੀ ਗੱਲ ਕਰਨੀ ਆਪਾਂ ਕਹੇ ਜਾਣ ਲਈਏ ਤੁਹਾਡੇ ਤੋਂ ਹੁਣ ਸੁਣ ਲਓ ਗੱਲ ਮੈਨੂੰ ਘਰ ਦੇ ਕਹਦੇ ਘਰੀ ਬੈਠੋ ਹੂੰ ਜਿਵੇਂ ਜੇ ਚ ਵੀ ਗਏ ਤਾਂ ਵੀ ਅਸੀਂ ਦੁਜੇ ਹੋ ਨਾ ਸੂਬਿਆਂ ਵਾਲੇ ਜੇ ਲਾ ਵਾਲੇ ਆਏ ਵੇ ਜਿਹੜੇ ਜੇਲੇ ਵਾਲੇ ਆਏ ਵੇ ਸੋਨਾਂ ਨੂੰ ਇਕੱਠੇ ਕਰ ਲੈਣਾ ਹਮ ਅਜੇ ਤਾਂ ਪਬਲਿਕ ਮੈਨ ਬੰਦੇ ਮੈਂ ਪਬਲਿਕ ਮੈਨ ਮੈਂ ਲੋਕਾਂ ਦਾ ਭਲਾ ਕੀਤਾ ਦੋ ਦੋ ਬੰਦਾ ਦਿਹਾੜੀ ਦਾ ਮੈਂ ਕੰਮ ਨੌਕਰੀ ਦਵਾਇਆ ਓਵਰ ਸੀਡ ਨੌਕਰੀ ਦਵਾਇਆ ਹਮ ਕਿਦਾ ਘਰ ਨਹੀਂ ਦੇਖਿਆ ਦਰਵਾਜਾ ਨਹੀਂ ਦੇਖਿਆ ਪਾਣੀ ਨਹੀਂ ਪੀਤਾ ਹਮ ਇਸ ਸਰੀਰ ਨਾਲ ਅਜੇ ਵੀ ਆ ਮੈਂ ਮੰਜੇ ਤੇ ਬੈਠਾ ਅਜੇ ਵੀ ਪਬਲਿਕ ਜੁੜੀ ਹੋਈ ਆ ਹਰਜੋਤ ਬੈਂਸ ਨੂੰ ਪੁੱਛੋ ਵੀ ਪਿੰਡ ਵਾਲੇ ਕੀ ਆ ਕਹਿੰਦੇ ਜਦੋਂ ਤੂੰ ਪਿੰਡਾਂ ਚ ਗਿਆਤਾ ਪਸੰਦ ਕਰਦੇ ਤੁਸੀਂ ਉਹਨਾਂ ਨੂੰ ਫੇ ਆ ਹੁਣ ਯਾਹ ਦੱਸੀਏ ਤੁਹਾਨੂੰ ਹੁਣ ਮੈਂ ਤੇ ਗਾਹ ਨਾ ਬੁਲਾਓ ਗਾਹ ਨਹੀਂ ਮੈਂ ਬੋਲਣਾ ਇਹ ਤਾਂ ਉਹਨੂੰ ਪਤਾ ਹਰਜੋਤ ਬੈਂਸ ਨੂੰ ਵੀ ਜਦੋਂ ਪਹਿਲਾ ਇਲੈਕਸ਼ਨ ਤੇ 75 ਜਿਹੜਾ ਮੇਰੇ ਕੋ ਮੇਜ ਹੁੰਦਾ ਤੇ ਇੱਥੇ ਪੀਡੋ ਦੀ ਅੱਜ ਹਵਾ ਚ ਕਿਤੇ ਕਿਤੇ ਪਹੁੰਚ ਗਏ ਬੈਂਸ ਸਾਹਿਬ ਕਿਤੇ ਕਿਤੇ ਪਹੁੰਚ ਗਏ ਤੇ ਅਸੀਂ ਉੱਥੇ ਹੀ ਆ ਅਸੀਂ ਉਹੀ ਰਹਿਣਾ ਉਹੀ ਰਹੇ ਹਾਂ ਅਸੀਂ ਉਹੀ ਰਹਿਣਾ ਅਸੀਂ ਪਬਲਿਕ ਮੈਂ ਨਹੀਂ ਰਹਿਣਾ ਸਾਰੀਆਂ ਸਰਕਾਰਾਂ ਤੁਸੀਂ ਹਡਾਲੀਆਂ ਹਡਾਲੀਆਂ ਕਿੰਨੀਆਂ ਸਰਕਾਰਾਂ ਹਡਾਈਆਂ ਤੁਸੀਂ ਹੁਣ ਤੱਕ ਸਾਰੀਆਂ ਹਡਾਲੀਆਂ ਬਾੜ ਤੋਂ ਗਿਣ ਲਓ ਤੁਸੀਂ ਗਿਣ ਲਓ ਤੁਸੀਂ ਹੁਣ ਪੈਸੇ ਵੋਟਰ ਤੁਸੀਂ ਗਿਣ ਲਓ ਕਿਹੜੇ ਕਿਹੜੀ ਹਡਾਲੀਆਂ ਸਾਰੀਆਂ ਹਡਾਲੀਆਂ ਸੈਟਰ ਨਾਲ ਵੀ ਸਾਡਾ ਹੋਲੀਆ ਬਜ਼ੇਰਾ ਬਜ਼ੇਰਾ ਕੁਝ ਹੋ ਲਿਆ ਸਾਡੇ ਪੰਜਾਬ ਦੇ ਨਾਲ ਵੀ ਹੋਲੀਆ ਕਹਿ ਰਹੇ ਨਾਲ ਸਾਡਾ ਹੋ ਲਿਆ ਸਾਡਾ ਇੰਦਰਾ ਗਾਂਧੀ ਨਾਲ ਟੱਕਰ ਲੱਗ ਲਈ ਅਸੀਂ ਰੇਲਾਂ ਰੋਕੀਆਂ ਸੜਕਾਂ ਰੋਕੀਆਂ ਸਿੰਹ ਦਾ ਰੁਪਿਆ ਜਿਹੜੇ ਬੰਦ ਕਰਾਇਆ ਪੰਜਾਬ ਬੰਦ ਕਰਾਇਆ ਸਭ ਕੁਝ ਕਰਾ ਕੇ ਦੇਖ ਲਿਆ ਸਭ ਤੋਂ ਇਮਾਨਦਾਰ ਸਭ ਤੋਂ ਵਧੀਆ ਸਰਕਾਰ ਕਿਹੜੀ ਲੱਗੀ ਆਪਾਂ ਕਿਸੇ ਨੂੰ ਇੱਥੇ ਭੰਡਣਾ ਨਹੀਂ ਐ ਮੈਂ ਤੁਹਾਨੂੰ ਤਾਂ ਜਾਣਨਾ ਚਾਹੁੰਦਾ ਤੁਹਾਡੇ ਤਜਰਬੇ ਤੋਂ ਆਪਾਂ ਲੈਣਾ ਚਾਹੁੰਦੇ ਵੀ ਤੁਹਾਨੂੰ ਸਭ ਤੋਂ ਵਧੀਆ ਸਰਕਾਰ ਹੁਣ ਤੱਕ ਕਿਹੜੀ ਲੱਗੀ ਦੇਖੋ ਜੀ ਗੱਲ ਇੱਕ ਸੁਣ ਲਓ ਮੇਰੀ ਲੋਕਦਾਨਤਰੀ ਹੈ ਹੂੰ ਬੋਲਣ ਦਾ ਅਧਿਕਾਰ ਹੈਗਾ ਹਰੇਕ ਨੂੰ ਆਜ਼ਾਦੀ ਚਾਹੀਦੀ ਆ ਅਧਿਕਾਰ ਹੈਗਾ ਮੈਂ ਤੇਰੀ ਕੁਝ ਕਹਿਣਾ ਤੁਸੀਂ ਦੱਸੋ बोलन ਦਾ ਅਧਿਕਾਰ ਤਾਂ ਹਰੇਕ ਨੂੰ ਲੋਕਤੰਤਰੀ ਹੈ ਚਾਹੀਦਾ ਹਰ ਇੱਕ ਨੂੰ ਹੈ ਬੋਡ ਰਾਜ ਹੈ ਹਰੇਕ ਨੂੰ ਚਾਹੀਦਾ ਹੈ ਅਸੀਂ ਰੇਖਾਂ ਤੇ ਹਰੇਕ ਸਰਕਾਰ ਤੇ ਖਿਲਾਫ ਬੋਲ ਕੇ ਮਜਾਦੇ ਕਰ ਕੇ ਰਸਤੇ ਰੋਕ ਕੇ ਉਹ ਕਿਤਾਬਾਂ ਸਾਨੂੰ ਚੱਕ ਕੇ ਇਹ ਨਹੀਂ ਕੀਤਾ ਭਈ ਤੁਹਾਡੇ ਪਰ ਪੱਟਿਆ ਦੇ ਦੇਣਾ ਤੁਹਾਨੂੰ ਅਸਾਮ ਚ ਭੇਜ ਦੇਣਾ ਤੁਹਾਨੂੰ ਡਿਵੀਗਰਡ ਭੇਜ ਦੇਣਾ ਤੁਹਾਨੂੰ ਉੱਥੇ ਭੇਜ ਦੇਣਾ ਸਾਡਾ ਇਹ ਕੰਮ ਨਹੀਂ ਬੀਚਿਆ ਸਾਡਾ ਇਹ ਕੰਮ ਨਹੀਂ ਬੀਚਿਆ ਅਸੀਂ ਕਹਿ ਦੋ ਤੇ ਖਿਲਾਫ ਵੀ ਬੋਲੇ ਕਹਿ ਰਹੂ ਬੜਾ ਸਮਝਦੇ ਜੇ ਹੈ ਉਹ ਹੈ ਤਾਂ ਸਭ ਨੇ ਤੋਂ ਇਧਰ ਗਾਂਧੀ ਦੇ ਦੋ ਕਿੰਨੀ ਆਲੀ ਹੈ Nehru ਨਾਲ ਵੀ ਸਾਡਾ ਚੱਕਾ ਲੱਗ ਲਈ ਪਰ ਸਾਡੇ ਨਾਲ ਇਹ ਇਹ ਬਾਣਾ ਨਹੀਂ ਬੀਚਾ ਵੀ ਨੂੰ ਕਾਲੇ ਪਾਣੀ ਭੇਜ ਦੋ ਤੁਹਾਨੂੰ ਮਤਲਬ ਅਮਰਤਪਾਲ ਸਿੰਘ ਖਾਲਸਾ ਵਾਲਾ ਦੋ ਖੈ ਦੇਲ ਦੇ ਵਿੱਚ ਵੀ ਉਹਨਾਂ ਨੂੰ ਡਿਪੜੂ ਗਲ ਕਿਉਂ ਭੇਜਿਆ ਗਿਆ ਬੇਦੋਸ਼ਾ ਕੀ ਕਿਹੜਾ ਇਹ ਲਿਖਿਆ ਤਾਂ ਦੇਣ ਲੋਕਾਂ ਦਾ ਬਾਹਰ ਲਾਣ ਨਾ ਜਾਂ ਲੋਕੀ ਹੁਣ ਇਸ ਜੀਨ ਭਾਵਨਾ ਨੂੰ ਲੈ ਕੇ ਰੌਲੀ ਪਾਉਂਦੇ ਐ ਵੀ ਮੰਮ ਅੰਮ੍ਰਿਤਪਾਲ ਪਰ ਦੋਸ਼ਾ ਭੇਜਿਆ ਇਹ ਸ਼ਬਸ਼ ਕਰਨ ਕੱਦਾ ਬਾ ਲਾਣ ਬਾਹਰ ਵੀ ਆ ਦੋਸ਼ ਹੈ ਅੰਮ੍ਰਿਤਪਾਲ ਪਰ ਇਹ ਦਿਲ ਚ ਦਰਦ ਹੈਗਾ ਤੁਹਾਡੇ ਦੱਦ ਤਾਂ ਹਜੇ ਕਿਦਾ ਹੈਗਾ ਮੈਂ ਦੱਦ ਹੁਣ ਸੁਣਦਾ ਕੋਈ ਜਾਂ ਤਾਂ ਲੋਕਾਂ ਨੂੰ ਹੁੰਦਾ ਜਾਂ ਹੁਣ ਦੇਖੋ ਨਾ ਜਦੋਂ ਤੁਸੀਂ ਸੰਘਰਸ਼ ਲੜਦੇ ਰਹੇ ਤੁਹਾਡੇ ਕਿੰਨੇ ਕੇ ਬੰਦੇ ਚੱਕ ਚੱਕੇ ਛੁੱਟੇ ਸੀ ਇਸ ਤਰ੍ਹਾਂ ਪਹਿਲਾਂ ਪੁਰਾਣੇ ਸਮੇਂ ਚ ਹਰ ਨੋ ਦੇਖੋ ਜੀ ਸਾਨੂੰ ਕਿਹਾ ਬਿਸ਼ੱਕਦਾ ਬਸ ਸਾਨੂੰ ਸੱਚੇ ਨਹੀਂ ਡਰਾਇਆ ਹੈ ਡਰਾਇਆ ਜੂੜੇ ਸਾਡੇ ਇਹ ਨਹੀਂ ਤਾਂ ਕਹਿੰਦਾ ਵੀ ਪਰਚਾ ਐ ਐਨਐਸਏ ਲਾ ਦੋ ਜਾਂ ਪਰਚਾ ਦੇ ਦੋ ਜਾਂ 300 ਧਾਰਾਂ ਦੇ ਧਾਰਾਂ ਇਹਨਾਂ ਕੋਲ ਸੋਕੋ ਹੈਗਾ ਕਿਤਾਬਾਂ ਪੜ੍ਹੀਆਂ ਮੈਂ ਇਹਨਾਂ ਮੋٹے ਸਿਰਾਂ ਨਾਲ ਇਹਨਾਂ ਕੋਲ ਸੋਕੋ ਹੈਗਾ ਪਰ ਸਾਡੇ ਪਰ ਆ ਨਹੀਂ ਪਾਣਾ ਵਰਤਿਆ ਜਿਹੜਾ ਹੁਣ ਵਰਤ ਰਿਹਾ ਜਿਹੜਾ ਬੋਲ ਗਿਆ ਜੇ ਕਿ ਇਹਨੂੰ ਭਲੇ ਦਾ ਕੰਮ ਕਰ ਗਿਆ ਤੇ ਚਲੋ ਠੋਕੋ ਚੱਕ ਕੇ ਸਾਨੂੰ ਸਿੱਧਾ ਹਾਂ ਕੰਮ ਨਹੀਂ ਹੋਇਆ ਤੁਸੀਂ ਮੰਨਦੇ ਆਜ਼ਾਦੀ ਨਹੀਂ ਰਹੀ ਬੋਲਣ ਦੀ ਕਿਹਦੀ ਨਹੀਂ ਪਤਾ ਹੁਣ ਮੇਰੇ ਮੇਰੇ ਕੋਲ ਤੇਰਾ ਪੁੱਛਦੇ ਮੇਰੇ 85 ਸਾਲ ਦੀ ਹੋ ਗਏ ਮਿੱਤੇ ਕ ਪੁੱਛਦੇ ਜਿਹੜੇ ਬੋਲਿਆ ਕਰਦੇ ਆ ਹੂੰ ਜਿਹੜੇ ਬੋਲਦੇ ਜੀ ਨਾ ਬੀਤੀਆ ਕਰਦੀ ਆ ਹੂੰ ਉਹ ਹੁਣ ਤਾਂ ਪੁੱਤ ਮੇਰਿਆਂ ਸਚੇਜਾਂ ਦੇ ਤੇ ਕੀ ਆ ਬੋਲਣਾ ਹੂੰ ਤੂੰ ਭੋਂਤੇ ਗੱਲ ਕਰ ਕੇ ਕੀ ਦੱਸ ਕੇ ਨਾ ਵਿਆਹ ਗੱਲ ਆ ਵਾ ਦੇ ਤਾਂ ਨੁਕਿਆ ਨਿਆਰਾ ਮਿਲਦਾ ਪੂਰਾ ਧਿਆਨ ਰੱਖਦੇ ਬਾਬਾ ਜੀ ਤੂੰ ਹੁਣ ਵੀ ਵੀ ਕਿਆ ਕੁਛ ਹੋਰ ਭੋਂਤੇ ਗੱਲ ਕਰੋ ਫਲਾਣਾ ਲੀਡਰ ਐ ਕਹਦਾ ਉਹ ਕਹਦਾ ਦੁੱਖ ਵੀ ਨਿਆਰਾ ਕਿਆ ਮਿਲਦਾ ਤੁਹਾਨੂੰ ਅਸੀਂ ਤਾਂ ਸਾਹਮਣੇ ਸਟੇਜਾਂ ਦੇ ਬੋਲਦੇ ਤਾਂ ਸੰ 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 ਪੇ ਕੁਛ ਨਹੀਂ ਕਿਹਾ ਸਰਕਾਰਾਂ ਨੇ ਹੂੰ ਸਟੇਜਾਂ ਦੇ ਬੋਲਿਆ ਹੂੰ ਅਸੀਂ ਇੰਦਰ ਗਾਂਧੀ ਨੂੰ ਤਾਂ ਕਿਆ ਵੀ ਦਿੱਤੀਆਂ ਸਾਰਿਆਂ ਨੂੰ ਸਭ ਕੋ ਕੀਤਾ ਪਰ ਸਾਡੇ ਬਾਜੀ 인ਦਰ ਗਾਂਧੀ ਨੇ ਨੀ ਕਿ ਬੀਚਾ ਕੇ ਜੋ ਫਰਾਨੀ ਬਣਾਣੇ ਬੰਦੇ ਜਿਹੜੇ ਗੋਲਿਆ ਕਰਦੇ ਨਾਮ ਨਾਮ ਲੈ ਕੇ ਧਮਕੇ ਦਿੰਦੇ ਰਹੇ ਹੈ ਜੀ ਨਾਮ ਲੈ ਕੇ ਬੋਲਦੇ ਨਾਮ ਲੈ ਕੇ ਸਟੇਜਾਂ ਦੇ ਬੋਲਦੇ ਤੇ ਪਰ 인ਦਰ ਗਾਂਧੀ ਨੇ ਨੀ ਕਿ ਬੀਚਾ ਕੇ ਜਿਹੜੇ ਬੰਦੇ ਬਣਾ ਦੇ ਕਿ ਸੀਆਈਆਈ ਰਿਪੋਰਟ ਨੋਂ ਨਹੀਂ ਦੱਸਦੀ ਸੀ ਸਾਡੀ ਆਈਬੀਆਈ ਨੋਂ ਦੱਸਦੇ ਤੇ ਪਰ ਉਹਨਾਂ ਨੇ ਇਹ ਨਹੀਂ ਕੀਤਾ ਦਾ ਬੀਨਾਂ ਦਾ ਹੱਤਕਾ ਕਰ ਤੋ ਫੇ ਹੁਣ ਵੋਟਾ ਫੇਰ ਆ ਗਿਆ ਭਾਈ ਹਾਂ ਬੋਟਾ ਆ ਗਿਆ ਹੁਣ ਪਿੰਡਾਂ ਚ ਬੋਟਾ ਲੰਗੜ ਫੇਰ ਆਣਾ ਸਾਰਿਆਂ ਨੇ ਹਰੇਕ ਪਾਰਟੀ ਨੇ ਆਣਾ ਹੁਣ ਕੀ ਕਹਿਣਾ ਸੀ ਸਮਾਂ ਦੱਸੂ ਸਮਾਂ ਦੱਸੂ ਸਮਾਂ ਦੱਸੂ ਲੋਕਾਂ ਦੀ ਭਾਵਨਾ ਦੱਸੂ ਸਰਕਾਰਾਂ ਦੀ ਪ੍ਰੋਗਰੈਸ ਦੱਸੂ ਕੀ ਕੀਤਾ ਇਹਨਾਂ ਨੇ ਸਰਕਾਰ ਦੀ ਪਔਰਦ ਦੱਸੂ ਲੋਕਾਂ ਦੀ ਭਾਵਨਾ ਦੱਸੂ ਲੋਕਾਂ ਦੇ ਦਿਲ ਹਿਰਦੇ ਦਾ ਸੂ ਵੀ ਕਿਆ ਹੋਣਾ ਬਾਬਾ ਜੀ 85 ਸਾਲ ਦੀ ਉਮਰ ਹੋ ਗਈ ਤੁਹਾਡੀ ਹਾਂ ਜੀ 85 ਸਾਲ ਦੇ ਵਿੱਚ ਤੁਸੀਂ ਹੁਣ ਵੀ ਸਰਕਾਰ ਦੀ ਚਾਹੇ ਸਿੱਖ ਧਰਮ ਦੀ ਜਿਹਦੀ ਵੀ ਗੱਲ ਕਰ ਲਈਏ ਹਰ ਇੱਕ ਚੀਜ਼ ਤੇ ਤੁਹਾਡੀ ਪੂਰੀ ਨਿਗਾਹ ਹੈ ਵੀ ਕਹਿੰਦੇ ਫੋਨ ਤੇ ਵੀ ਗੱਲ ਨਹੀਂ ਕਰ ਸਕਦੇ ਆਪਾਂ ਬੜਾ ਗਿਆਨ ਰੱਖਦੇ ਹੋ ਤੁਸੀਂ ਹੁਣ ਵੀ ਬੱਚਿਆਂ ਨੂੰ ਵੀ ਦੱਸਦੇ ਹੁੰਦੇ ਇਹ ਚੀਜ਼ਾਂ ਸਾਰੀਆਂ ਗੱਲ ਸੁਣ ਪੁੱਤ ਸਾਨੂੰ ਮੁਸਕਾਨੀਆਂ ਮੁਸਕਾਨ ਪੁਰਾਣੇ ਲੀਡਰਾਂ ਦੀ ਮੁਸਕਾਨ ਹੂੰ ਸਾਨੂੰ ਦਸੰਦੀ ਕੋ ਆਂਦਾ ਸਾਨੂੰ ਮੁਸਕਾ ਆਂਦੀ ਆ ਵੀ ਫਲਾਨਾ ਤੋਂ ਆ ਹੋ ਰਿਹਾ ਹੋ ਰਿਹਾ ਤੇ ਯਾਰ ਬਾਈ ਆ ਨਾ ਹੋ ਗਿਆ ਸਾਡਾ ਅਸੀਂ ਢੋਲੇ ਚਿੱਤੇ ਧੁਪਾ ਬੈਗ ਨਹੀਂ ਆਏ ਇਹ ਗੱਲਾਂ ਸਾਨੂੰ ਐਦੇ ਨਹੀਂ ਆਈਆਂ ਅਸੀਂ ਗੱਲਾਂ ਸਿੱਖੀਆਂ 65 ਸਾਲ ਦੀ ਸ਼ਾਤ ਵਿੱਚ ਸਿੱਖਿਆ ਕੋਈ 65 ਸਾਲ ਦੀ ਸ਼ਾਤ ਵਿੱਚ ਸਿੱਖਿਆ ਕੋਈ 66 65 ਸਾਲ ਦੀ ਜੀ ਤੁਹਾਡੀ ਹਾਂ ਜੀ 1960 ਤੋਂ ਲੈ ਕੇ ਅਸੀਂ 62 ਦੇ ਵਿੱਚ ਤਾਂ ਮੋਰਚੇ ਦੇ ਚਲੇ ਗਏ ਹੂੰ ਜਿਹੜਾ 60 ਦੇ ਵਿੱਚੇ ਸ਼ੁਰੂ ਕਰਤਾ ਸੀ ਕੰਮ ਜਿਹੜਾ ਸੰਘਰਸ਼ ਜਿਹੜਾ ਆ ਲੋਕ ਲੋਗ ਬੜਿਆ ਦੇ ਦੁਕਾਨ ਦੇ ਕੰਮ ਕਰਾਣੇ ਤਾਂ ਇਸ ਸੰਘਰਸ਼ ਨਾਲੇ ਹੁੰਦੇ ਕੰਮ ਕਿਦਾਂ ਹੁੰਦੇ ਲੋਕਾਂ ਦੇ ਕੰਮ ਫਿਰ ਜਿਹੜੇ ਤੁਹਾਡੇ ਪਿੰਡ ਦੇ ਮੁੰਡੇ ਆ ਉਹ ਨੌਜਵਾਨ ਆ ਹਾਂਜੀ ਇਹਨਾਂ ਨੂੰ ਸੁਚੇਤ ਕਰਿਆ ਕਰੋ ਜਿਹੜੀਆਂ ਚੀਜ਼ਾਂ ਤੋਂ ਫਿਰ ਦੱਸਿਆ ਕਰੋ ਇਹਨਾਂ ਨੂੰ ਮੈਨੂੰ ਕੀ ਗੱਲ ਪੜਾਣੀ ਮੁੰਡਿਆਂ ਦੀ ਜ਼ਿੰਦਗੀ ਖਰਾਬ ਕਰਾਦੀ ਇਹਨੇ ਸਰਕਾਰਾਂ ਦੇ ਡਰ ਲੱਗਦਾ ਮੁੰਡਿਆਂ ਦੀ ਜ਼ਿੰਦਗੀ ਖਰਾਬ ਕਰਾਦੀ ਇਹਨੇ ਸਰਕਾਰਾਂ ਦੇ ਹੂੰ ਅੱਜ ਜਾਂਦੇ ਨੌਕਰੀ ਮਿਲਾਂ ਅਜੀ ਭਾਲਦੇ ਨੌਕਰੀਆਂ ਇਹ ਕਹਿੰਦੇ ਸਾਡੇ ਕੋਲ ਹੈ ਨਹੀਂ ਹੂੰ ਨਾ ਹੀ ਤੁਹਾਨੂੰ ਹਰਕਾ ਨੂੰ ਬੁਲਾ ਦੇ ਐਸੇ ਬੂਟੇ ਤੇ ਬੈਠੇ ਦੀ ਗੱਲ ਹੈ ਹੂੰ ਮੈਂ ਸਾਹ ਮੈਂ ਗੱਲ ਕੀਤੀ ਉਹ ਕਹਿੰਦਾ ਮੈਂ ਨਹੀਂ ਕੱਲ ਕਾ ਨਹੀਂ ਇਹ ਮਗਾ ਤੁਸੀਂ ਮੇਰੇ ਕੋ 4-5 ਦਿਨ 4-5 ਵਜੇ 6-7 ਵਜੇ ਪਹਿਲਾਂ ਹਾਲੇ ਇਲੈਕਸ਼ਨਾਂ ਤੋਂ ਹੂੰ ਮੇਰੀ ਸੁਣਦੇ ਨਹੀਂ ਹੈ ਕਹਿੰਦੇ ਆ ਗੱਲ ਹੀ ਮੈਂ ਨਾ ਕਰਨੀ ਨੌਕਰੀ ਮਾੜੀ ਫੇ ਹੋਰ ਕਿੰਨਾ ਕਰਨੀ ਜੀ ਬਾਹਰ ਅਸੀਂ ਜੋ ਪੁਕਾਰ ਗਏ ਰਾਵਣਾ ਬੈਠੇ ਆ ਕਿ ਜਿੱਦਾਂ ਬਾਬਾ ਜੀ ਤੁਸੀਂ ਬੇਵਾਗ ਬੋਲ ਰਹੇ ਮੈਂ ਤੁਹਾਡੇ ਤੋਂ ਵੈਸੇ ਪੁੱਛਦਾ ਜਾਂਦਾ ਜੇ ਤੁਹਾਡੇ ਦਾ ਕੋਈ ਨੌਜਵਾਨ ਅਜਿਹੀਆਂ ਗੱਲਾਂ ਕਰੇ ਤੇ ਤੁਹਾਨੂੰ ਕੀ ਲੱਗਦਾ ਜੀ ਵੀ ਸਰਕਾਰਾਂ ਉਹਨੂੰ ਟਾਰਗੇਟ ਕਰਨਗੀਆਂ ਮੈਂ ਵੈਸੇ ਪੁੱਛ ਰਿਹਾ ਡਰ ਲੱਗਦਾ ਉਹ ਚੀਜ਼ ਦਾ ਪਹਿਲਾਂ ਨਹੀਂ ਹੋਇਆ ਕੀਤਾ ਕਹਿਰੂ ਨਾ ਕੀਤਾ ਹੈਗਾ ਹਾਂ ਹੂੰ ਕਾਇਰ ਨੇ ਕੀਤਾ ਮਲਾਜਮਾਂ ਨੇ ਸੰਘਰਸ਼ ਕੀਤਾ ਤਾਂ ਉਹਨਾਂ ਸਿੱਟੇ ਜੰਗਲਾਂ ਦੀ ਨਹੀਂ ਦੇਗਾ ਪਟਵਾਰੀ ਸਿੱਟੇ ਹੋਰ ਮਹਿੰਗੇ ਵਾਲੇ ਸਿੱਟੇ ਹੂੰ ਪਰ ਐ ਨਹੀਂ ਕੀਤਾ ਵੀ ਦੇਸ ਨਿਕਾਲਿਆ ਕਰਦੇ ਉਹਨਾਂ ਨੂੰ ਹੂੰ ਹੁਣ ਡਰ ਲੱਗਦਾ ਵਾ ਭਾਈ ਹੁਣ ਤਾਂ ਡਰ ਲੱਗਦਾ ਵੀ ਪਤਾ ਤੁਹਾਨੂੰ ਸਭ ਕੁਝ ਹੈ ਹੂੰ ਪਤਾ ਤੁਹਾਨੂੰ ਸਭ ਕੁਝ ਹੈ ਵੀ ਦੁਕਾਨੇ ਬੀਤੀ ਤੋਂ ਤੁਸੀਂ ਪ੍ਰੈਸਰ ਰਿਪੋਰਟਰ ਹੈ ਤੁਹਾਨੂੰ ਪਤਾ ਕਿੱਥੇ ਕਿੱਥੇ ਕੀ ਬੀਤਿਆ ਕਰਦੀ ਤੁਹਾਨੂੰ ਪੂਰੇ ਪੰਜਾਬ ਦਾ ਹੈ ਇੰਡੀਆ ਦਾ ਪਤਾ ਤੁਹਾਨੂੰ ਹੋ ਨਹੀਂ ਰਿਹਾ ਤੁਸੀਂ ਤੁਸੀਂ ਵੀ ਨਹੀਂ ਤੁਸੀਂ ਕੀ ਨਹੀਂ ਬੋਲਦੇ ਹੋ ਨਹੀਂ ਰਿਹਾ ਹੋ ਰਿਹਾ ਨਹੀਂ ਹੋ ਰਿਹਾ ਬਾਬਾ ਜੀ ਪਹਿਲਾਂ ਸੰਘਰਸ਼ ਕਰਦੇ ਰਹੇ ਹੋ ਹਾਂ ਜੀ ਫਿਰ ਹੁਣ ਡਰ ਕਿਉਂ ਲੱਗਦਾ ਪਹਿਲਾਂ ਤਾਂ ਹੁਣ ਤਾਂ ਇੰਟਰਨੈਟ ਦਾ ਜਮਾਨਾ ਹੈ ਹਰ ਇੱਕ ਵੀਡੀਓ ਪੈ ਜਾਂਦੀ ਮੈਸੇਜ ਜਿੰਨੋ ਮਰਜੀ ਲਾ ਦਿਓ ਉਦੋਂ ਤਾਂ ਇਹਨੇ ਸਾਧਨ ਵੀ ਸਾਡੇ ਕੋਲੇ ਹੈ ਨਹੀਂ ਸੀ ਉਦੋਂ ਨਹੀਂ ਡਰਦੇ ਸੀ ਹੁਣ ਕਿਉਂ ਡਰਦੇ ਜੀ ਫਿਰ ਨੌਜਵਾਨ ਵੀ ਕਿਉਂ ਡਰਦੇ ਤੁਸੀਂ ਵੀ ਕਿਉਂ ਡਰਦੇ ਪੱਤਰਕਾਰ ਵੀ ਕਿਉਂ ਡਰਦੇ ਸਰਕਾਰ ਕੱਚੇ ਪਿੱਲੇ ਦੇਖ ਰਹੀ ਜੀ ਹੈ ਨਾ ਬੁੱਢਾ ਨਾ ਸਿਆਣਾ ਨਾ ਨੌਜਵਾਨ ਹੂੰ ਤੁਸੀਂ ਇੱਕ ਗੱਲ ਦੱਸੋ ਵੀ ਜਿਹੜੇ ਮੁਲਾਜ਼ਮ ਵੀ ਹੈਗੇ ਨਾ ਉਹੀ ਤਾਂ ਇਹ ਕਰਦੇ ਐ ਸ਼ਿਕਾਇਤ ਵੀ ਸਾਨੂੰ ਕੋਈ ਵਧਾਓ ਕੋਈ ਕਾਰ ਕੋ ਤੁ ਸਾਡਾ ਤੈਨੂੰ ਬਹੁਤ ਮਤ ਦੇਗਾ ਜਿਤਾਇਆ ਭਗਵਾਨ ਹਤਮਾਨ ਨੂੰ ਹੂੰ ਇੰਨਾ 85 1985 ਚ ਇਹਦੇ ਧਿਆਨ ਦੇ 85 ਸੀਟਾਂ ਸਾਨੂੰ ਕਾਮਰੇਡਾਂ ਨੇ ਲਾ ਕੇ ਆਈਆਂ ਤੇ ਇਹਨੂੰ ਬੰਨਵਾ ਆਈਆਂ ਅਸੀਂ ਦੋ ਪਾਰਟੀਆਂ ਰੜ ਕੇ ਇਹਨੂੰ ਇਕੱਲੇ ਨੂੰ ਬੰਨਵਾ ਆਈਆਂ ਲੋਕ ਕਹਿੰਦੇ ਕਿ ਵੀ ਦੇਖੇ ਦਿੱਲੀ ਦਾ ਰਾਜ ਲੈ ਦੂੰਗਾ ਵੀ ਦਿੱਲੀ ਦਾ ਰਾਜ ਆਜਾਂ ਬਿਲਕੁਲ ਇਹ ਆ ਬੇਗੇ ਬਦਲ ਦੇਖੋ ਬਦਲ ਦੇਖੋ ਬਦਲ ਦੇਖੋ ਤੁਸੀਂ ਪਾਟੀਆਂ ਰੱਖੋ ਮੁੰਡੇ ਨਾਲ ਜਨਨ ਤੇ ਕਾਡ ਰੱਖੋ ਤੋਨੋ ਇਹਨਾਂ ਕਾਡਾਂ ਬਰੇ ਡੋਕਰੀਆਂ ਦੇ ਦੇਣੀਆਂ ਮੁੱਕ ਦੀ ਗੱਲ ਕੀ ਆਏ ਫਿਰ ਹਾਂ ਜੀ ਦੱਸੋ ਚਾਹੇ ਆਪਾਂ ਸੈਂਟਰ ਦੀ ਗੱਲ ਕਰ ਲਈਏ ਚਾਹੇ ਪੰਜਾਬ ਸਰਕਾਰ ਦੀ ਗੱਲ ਕਰ ਲਈਏ ਉਧਰ ਕਿਸਾਨ ਤਾਂ ਨਾ ਲਾ ਕੇ ਬੈਠੇ ਇੱਧਰ ਤੁਸੀਂ ਕਹਿੰਦੇ ਵੀ ਇੱਥੇ ਵੀ ਕੋਈ ਸੁਣਾਈ ਨਹੀਂ ਹੈਗੀ ਹਾਂ ਜੀ ਪਰ ਹੱਲ ਕੀ ਨਿਕਲੂਗਾ ਜੀ ਇਦਾਂ ਕਚੋਲਾ ਪਿਆ ਵਾ ਕਚੋਲਾ ਹੱਲ ਕੋਈ ਨਹੀਂ ਮਿਲਦਾ ਨਾ ਦੇਣਾ ਕਿਸੇ ਨੇ ਹੱਲ ਹੁਣ ਹੂੰ ਉਹ ਸਮਾਬੀਦ ਕੇ ਜੀ ਹਾਲ ਹੁਣੇ ਵਾਲਾ ਸਮਾਬੀਦ ਗਿਆ ਕਿਸਾਨ ਵੀ ਥੋੜਾ ਕੇ ਮੂਰਖਮਤੀ ਨਹੀਂ ਕੀਤੀ ਜੇ ਕਿਸਾਨਾਂ ਨੇ ਜੇ ਟਾਈਮ ਤੇ ਬੇ ਟਾਈਮ ਜਾ ਕੇ ਮੋਰਚਾ ਸ਼ੁਰੂ ਕਰ ਦਿੱਤਾ ਹੁਣ ਪਹਿਲਾਂ ਲਾਇਆ ਫਿਰ ਜੇ ਜਿਹਦੇ ਮਜ਼ਬੂਤੀ ਨਾ ਬਹਿ ਜਾਂਦੀ ਤਾਂ ਇਹ ਕਹਦੇ ਪਿਆ ਪੱਲਾ ਕੋ ਬਾਣ ਦੇਖੋ ਮੇਰੀ ਆਸਨ ਕਰਦਾ ਬਜ਼ੁਰਗ ਹੈ ਹੂੰ ਜਾਣੇ ਕਰਨ ਬਿਤਾ ਚੀ ਲੈਣੀ ਹੈ ਜੇ ਬਜ਼ੁਰਗ ਇਹ ਨਾ ਸਾਦੇ ਵੈ ਹੂੰ ਯਾਨੀ ਕਿ ਕਿਹੜੇ ਗੂਜਾਰ ਮਨ ਬਾਕੀ ਹੋਗੇ ਨਿਆਣੇ ਹੂੰ ਜੇ ਇਹ ਨੂੰ ਜਾ ਕੇ ਮੀਟਿੰਗਾਂ ਕਰ ਲਈਆਂ ਭਗਵਾਨ ਜੀ ਮਾਨ ਨੇ ਮੀਟਿੰਗਾਂ ਕਰ ਲਿਆ ਭਗਵਾਨ ਜੀ ਮਾਨ ਨੇ ਸਾਰੇ ਗੱਲਬਾਤ ਵੀ ਕਰ ਲਈ ਪੰਜਾਬ ਦਾ ਮੁਖ ਮਾਤੇ ਬਾਪ ਹੈ ਪੰਜਾਬ ਦਾ ਪੰਜਾਬ ਦਾ ਕਰਤਾ ਧਰਤਾ ਹੈ ਭਗਵਾਨ ਜੀ ਮਾਨ ਪਤਾ ਨਹੀਂ ਨੂੰ ਹੈ ਵੀ ਮੇਰੇ ਜਿਹੜੇ ਬੋਟਰ ਹੈ ਹੂੰ ਇਹ ਜ਼ਿੰਮੇਦਾਰ ਹੈ ਮੇਰੇ ਪੰਜਾਬ ਦੇ ਬਸਨੀਕ ਹੈ ਸੋਨੇ ਦੀ ਚਿੜੀ ਆਲੇ ਬਸਨੀਕ ਹੈ ਹੂੰ ਮੈਂ ਇਹਨਾਂ ਦੀ ਆਵਾਜ਼ ਚਾਹਣਾ ਮੇਰਾ ਮੇਰਾ ਜਾਗ ਮਜ਼ਬੂਤੀ ਹੋਰ ਹੋਣੀ ਮਜ਼ਬੂਤੀ ਜੇ ਮੈਂ ਇਹਨਾਂ ਦੀ ਹਾ ਦਾ ਨਾਰਾ ਮਾਰਾਂ ਹਾ ਦਾ ਨਾਰਾ ਹੂੰ ਵੀ ਮੇਰੇ ਬੰਦਿਆ ਨਾ ਥੱਕਾ ਹੋ ਰਿਹਾ ਮੇਰੇ ਬੰਦਿਆ ਨਾ ਥੱਕਾ ਹੋ ਰਿਹਾ ਉਹ ਮੋਦੀ ਆ ਦੀ ਸਮਝ ਲਿਆ ਹੂੰ ਤੁਸੀਂ ਦੱਸੋ ਤੁਸੀਂ ਪ੍ਰੈਸ ਰਿਪੋਰਟਰ ਹੂੰ ਮੈਂ ਤਾਂ ਆਇਆ ਬੈਠਾ ਬਈ ਉਹ ਬਹੁਤ ਹੋ ਗਈ ਹੂੰ ਬੇਦੇਬਾਹ ਤਾਂ ਬੇਚੇ ਹੂੰ ਵੀ ਕੋਈ ਭਗਵੰਤਮਾਨ ਨੇ ਮੈਸੇਜ ਇਹ ਦਿੱਤਾ ਮੋਦੀ ਨੇ ਵੀ ਮੇਰੇ ਕਿਸਾਨਾਂ ਦੀ ਸੁਣ ਲੈ ਗੱਲ ਮੀਟਿੰਗਾਂ ਕਰਦਾ ਰਿਹਾ ਕਹਿੰਦਾ ਜਾ ਕੇ ਮੈਰਾ ਨੂੰ 2 2 ਵਜੇ ਤੱਕ ਕੀ ਕਿਸਾਨਾਂ ਨਾਲ ਲੈ ਕੇ ਮੀਂਹ ਦਾ ਹੱਲ ਕਰ ਦੋ ਓਡੀ ਗੱਲ ਕਰਦੇ ਹੀ ਇੰਧ ਮੀਟਿੰਗਾਂ ਮਸਲਾ ਨਿਕਲਿਆ ਕੋਈ ਮਸਲਾ ਇਹ ਨਿਕਲਿਆ ਹੁੰਦਾ ਧਰਨਾ ਚੱਕਣਾ ਹੁੰਦਾ ਧਰਨਾ ਦਾ ਲੱਗਿਆ ਬਈ ਅਜੇ ਵੀ ਉੱਥੇ ਇੱਕ ਗੱਲ ਦੱਸੋ ਮੈਂ ਇੱਥੇ ਸਭ ਤੋਂ ਪਹਿਲਾਂ ਹੂੰ 1956 ਚ ਪੜਦ ਮੈਂ ਲਗਿਆ ਦਰਾਟ ਆਪਣਾ ਤਰਕਾ ਜਾਂਦਾ ਦਾ ਹੂੰ ਦੋ ਦਰਾਟ ਆਪਣੇ ਅੰਗਹੀਣ ਬੰਦੇ ਨੇ ਦੋ ਦਰਾਟ ਆਪਣਾ ਖਾਲਸਾ ਸਕੂਲ ਪੜਿਆ ਹੂੰ ਅੱਜ ਦੱਸੋ ਪੁੱਤ ਮੇਰਾ ਜਿਹੜੇ ਤੋਂ ਕਿਸਾਨ ਬੈਠੇ ਐ ਉਹ ਹਨ ਪੜਤੈ ਨੇ ਹੂੰ ਉਹ ਜੋ ਜੂ ਜੇ ਅਲੀ ਨਹੀਂ ਆਉ ਪੜੇ ਲਿਖੇ ਆਈ ਉਹਨਾਂ ਨੂੰ ਪਤਾ ਨਹੀਂ ਇਹ ਵੀ ਕੀ ਹੋ ਰਿਹਾ ਹੂੰ ਜਾ ਇਹਨਾਂ ਦੀ ਗੁਪਤ ਗੁੱਦਾ ਉਹਨਾਂ ਨੂੰ ਪਤਾ ਨਹੀਂ ਲੱਗਦਾ ਹੁਣ ਪਤਾ ਲੱਗਦਾ ਹੈ ਜੇ ਸਾਨੂੰ ਪਤਾ ਲੱਗਦਾ ਸਾਨੂੰ ਹਵਾ ਆ ਜਾਂਦੀ ਇੱਥੇ ਤਾਂ ਉਹ ਉਹਦਾ ਉਹਦਾ ਹੰਡਾ ਰਹੇ ਸਭ ਕੁਝ ਇਸ ਦਾ ਮੋਦੀ ਨੂੰ ਕਿ ਕਿਤੇ ਦੇਖਦੇ ਤੁਸੀਂ ਹਾਂਜੀ ਮੋਦੀ ਸਰਕਾਰ ਮੋਦੀ ਪ੍ਰਧਾਨ ਮੰਤਰੀ ਆਪਣਾ ਨਰਿੰਦਰ ਮੋਦੀ ਹਾਂ ਉਹ ਕਿੱਦਾਂ ਫਿਰ ਆਪਣੇ ਦੇਸ਼ ਨੂੰ ਜਾਂ ਪੰਜਾਬ ਨੂੰ ਇੱਥੇ ਨਹੀਂ ਸਮਝਦਾ ਆਪਣਾ ਪੰਜਾਬ ਨੂੰ ਜੇ ਦੁਬਾਰਾ ਹੋਂ ਜਿੱਤ ਕੇ ਉਹ ਦਦ ਬਣਣੀ ਹਾਂ ਉਨਾ ਕਰਨਾ ਜੋ ਜਿਹੜਾ ਨਾ ਹੋਈਆਂ ਗੱਲਾਂ ਕਰਨੀਆਂ ਦੇਖ ਲਓ ਤੁਹਾਡੇ ਸਾਹਮਣੇ ਹੋਣੀਆਂ ਨਾ ਹੋਣੀਆਂ ਗੱਲਾਂ ਹੋਣੀਆਂ ਥੋਤੇ ਚਾ ਲੈਣੀਆਂ ਹੋਣੀਆਂ ਸਭ ਤਾਂ ਹੋਰ ਫਿਕਰ ਹੈ ਮੈਂ ਮੈਂ ਤਾਂ ਇਹ ਕਹਿੰਦਾ ਸਿੱਧਾ ਸੱਤ ਜੁਗ ਸੱਤ ਜੁਗ ਦੇਖ ਲਿਆ ਸੱਤ ਜੁਗ ਸੱਤ ਜੁਗਾਂ ਸੇ ਹੰਡਾ ਲਿਆ ਪਰ ਅੱਜ ਦੇ ਮੈਨੂੰ ਤੇ ਇਹ ਚਿੰਤਾ ਹੈ ਵੀ ਜਿਹੜੇ ਸਰਕਾਰਾਂ ਦੀ ਨੀਤੀ ਹੈ ਜੇ ਸਰਕਾਰਾਂ ਬਾ ਫੜਨਾ ਤਾਂ ਕੱਲ੍ਹ ਜੁਗ ਵੀ ਬੱਚੇ ਸੇਫ ਰਹਿ ਸਾਡੇ ਮਾਰੇ ਵੋਟੇ ਜੇ ਸਰਕਾਰਾਂ ਦਾ ਮੂੰਹ ਬਦਲ ਜਾਣਾ ਉਲਟਾ ਨੀਤੀ ਉੱਤੀ ਹੋ ਜਾਣੀ ਹੈ ਅੱਜ ਦੇ ਨੌਜਵਾਨਾਂ ਨੂੰ ਮੈਨਾਂ ਕੱਲ੍ਹ ਜੁਗ ਨੇ ਜ਼ਮੀਨ ਖਰਾਬ ਕਰ ਦੇਣਾ ਕੰਮ ਤਾਂ ਪਿੰਡ ਦੇ ਵਿੱਚੋਂ ਲੰਘਦੇ ਸੀ ਬਜ਼ੁਰਗ ਸਾਨੂੰ ਮਿਲ ਗਏ ਇੱਥੇ ਬਾਬਾ ਜੀ ਹੁਣੀ ਬੜੀਆਂ ਸੋਹਣੀਆਂ ਗੱਲਾਂ ਕੀਤੀਆਂ ਤੇ ਦੇਖੋ ਅੰਗ ਹੀ ਨਾ ਕਹਿੰਦੇ ਮੰਜੇ ਤੇ ਬੈਠੇ ਰਹਿੰਦੇ ਆ 66 ਤੋਂ ਸੰਘਰਸ਼ ਲੜਦੇ ਆ ਰਹੇ 66 ਤੋਂ 1962 ਤੋਂ 60 ਤੋਂ ਸੰਘਰਸ਼ ਲੜਦੇ ਆ ਰਹੇ ਸਭ ਕੋ ਦੇਖਿਆ ਕਹਿੰਦੇ ਪਰ ਸਾਡੇ ਤੇ ਨਾ ਤਾਂ ਕੋਈ ਐਨਐਸਏ ਲੱਗੀ ਤੇ ਨਾ ਹੀ ਸਾਨੂੰ ਦੇਸ਼ ਨਗਾਲਾ ਦਿੱਤਾ ਪਰ ਹਰ ਇੱਕ ਗੱਲ ਦੇ ਉੱਤੇ ਨજર ਬਾਬਾ ਜੀ ਦੀ ਹੈਗੀ ਹੈ ਤੇ ਕਹਿੰਦੇ ਜੇਕਰ ਖੁੱਲ ਕੇ ਪੱਤਰਕਾਰਾਂ ਨੂੰ ਵੀ ਕਹਿੰਦੇ ਜੇ ਤੁਸੀਂ ਖੁੱਲ ਕੇ ਬੋਲੋਗੇ ਤਾਂ ਅੰਜਾਮ ਤੁਹਾਨੂੰ ਵੀ ਭੁਗਤਣਾ ਪੈ ਸਕਦਾ ਹੈ ਇਸ਼ਾਰਾ ਹਾਲਾਂਕਿ ਬਾਬਾ ਜੀ ਦਾ ਕੀ ਹੈ ਤੇ ਤੁਸੀਂ ਸਮਝ ਲਿਓ ਤੇ ਨੌਜਵਾਨਾਂ ਨੂੰ ਉਹਨਾਂ ਨੇ ਇਹ ਕਿਹਾ ਕਿ ਆਪਾਂ ਨੌਜਵਾਨਾਂ ਨੂੰ ਕਿਸ ਤਰ੍ਹਾਂ ਕਹਦੀ ਕਿ ਤੁਸੀਂ ਬੋਲੋ ਕਿਉਂਕਿ ਰਿਜ਼ਲਟ ਚਾਹੇ ਸੈਂਟਰ ਦੇ ਹੋਵੇ ਚਾਹੇ ਸੂਬੇ ਸਰਕਾਰਾਂ ਦੇ ਇੱਕੋ ਜੇ ਆ ਤੇ ਹੁਣ ਦੇਖਣਾ ਬਣਦਾ ਏ ਕਿ ਇਹ ਬਾਬਾ ਜੀ ਦੀ ਗੱਲਬਾਤ ਤੋਂ ਤੁਹਾਨੂੰ ਸਿੱਖਿਆ ਕੀ ਮਿਲਦੀ ਆ ਤੁਸੀਂ ਕੀ ਕੁਝ ਸਿੱਖਦੇ ਹੋ ਇਹਨਾਂ ਦੀਆਂ ਗੱਲਾਂ ਤੋਂ ਤੇ ਜਿਸਦੇ ਚੱਲਦੇ ਫਿਰ ਇਸੇ ਤਰ੍ਹਾਂ ਦੀ ਕੋਈ ਵੀਡੀਓ ਲੈ ਕੇ ਤੁਹਾਡੇ ਨਾਲ ਆਪਾਂ ਫਿਰ ਮਿਲਾਂਗੇ ਮੈਨੂੰ ਧਿਰਕੇ ਸਿੰਘ ਰਾਣਾ ਨੂੰ ਦਿਓ ਇਜਾਜ਼ਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ